ਅੱਤ ਚੁੱਕੀ ਵੀ ਆ, ਬਾਥਰੂਮ ਕਰਨ ਵੀ ਮੈਕੜੀ ਜਾਂਦੇ ਆ, ਦੇਖ ਲਓ।
ਫੇਰ ਬਾਜੀ ਤੁਸੀਂ ਇਹੀ ਗੱਲਾਂ ਹੈ, ਫਿਰ ਉਹੀ ਗੱਲਾਂ ਯਾਰ।
ਫੇਰ ਉਹੀ ਗੱਲਾਂ ਯਾਰ ਭਾਜੀ ਯਾਰ, ਬਈ ਯਾਰ ਬਾਹਰ ਕਰ ਲਓ ਸੜਕ ਤੇ ਯਾਰ, ਬਾਈ ਯਾਰ ਸੜਕ ਤੇ ਕਰ ਲੈ ਯਾਰ, ਹੱਦ ਹੋ ਗਈ ਯਾਰ, ਹੱਦ ਯਾਰ ਤੁਸੀਂ ਯਾਰ।
ਤੇ ਨਹੀਂ ਯਾਰ, ਇਹੀ ਕਰਦੇ ਯਾਰ, ਕਮਾਲ ਦੀ ਗੱਲ ਆ ਯਾਰ। ਐਂ ਦੱਸ ਕੀ ਹੁੰਦਾ ਦੱਸ।
ਅੱਜ ਆਪਾਂ ਚੱਲੇ ਆ ਲੁਧਿਆਣੇ। ਬਾਬਾ ਜੀ ਕੀ ਹਾਲ ਚਾਲ ਨੇ? ਵਲੋਗ ਥੋੜਾ ਜਿਹਾ ਵੱਡਾ ਬਣ ਜੂਗਾ ਐਤਕੀ ਵਾਲਾ, ਤੇ ਕਿਸੇ ਨੇ ਸਕਿੱਪ ਨਹੀਂ ਕਰਨਾ। ਹੁਣ ਤੁਹਾਨੂੰ ਲੁਧਿਆਣੇ ਦਾ ਮਾਹੌਲ ਚਾਲ ਵਿਖਾਵਾਂਗੇ ਕੀ ਬਣਦਾ ਕੀ ਨਹੀਂ। ਤੇ ਲੋ ਬਾਬੇ ਚਾਲੇ ਪਾ ਤੇ ਲੁਧਿਆਣੇ ਨੂੰ, ਤੇ ਆਪਣਾ ਭਰਾ ਨਾਲ ਆ ਦਵਿੰਦਰ, ਤੇ ਓਕੇ ਰਿਪੋਰਟ ਆ। ਮੈਂ ਕਹਿੰਦਾ ਖੁਸ਼ ਹੋ ਪੂਰੇ ਭਾਜੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਚੱਲ ਖੁਸ਼ ਆ, ਠੀਕ ਹੈ। ਵੇਖ ਕੇ ਠੰਡ ਬਹੁਤ ਆ ਸਾਡੀ, ਧੁੰਦ ਬਹੁਤ ਪੈ ਰਹੀ ਹੈ, ਅੱਗੇ ਅੱਗੇ ਹੋਰ ਮਿਲਣੀ ਹੈ। ਜਿਵੇਂ ਵੀ ਜਿਵੇਂ ਵੀ ਹੋਊਗਾ ਮਾਹੌਲ ਸਾਰਾ ਤੁਹਾਨੂੰ ਦਿਖਾਵਾਂਗੇ, ਬਸ ਬਣੇ ਰਹੋ ਵਲੋਗ ਨਾਲ। ਕੋਈ ਦਿੱਕਤ ਆ ਹੀ ਜਾਂਦੀ ਹੈ ਗਾਈਜ਼ ਗੱਡੀ 'ਚ ਵੀ, ਤੁਹਾਨੂੰ ਪਤਾ ਹੀ ਹੈ, ਜਦੋਂ ਘਰੋਂ ਨਿਕਲੋ ਨਾ ਫਿਰ ਪਤਾ ਲੱਗਦਾ ਕਿ ਆਹ ਵੀ ਚੀਜ਼ ਕਰਾਉਣੀ ਆ। ਦੋ ਸਕਰੂ ਜੇ ਮਰਵਾਉਣੇ ਆ ਇਹਦੇ ਤੇ, ਚੱਲਦੇ ਆ, ਬਾਈ ਕੋਲ ਆਏ ਸੀ ਯਾਰ। ਚੱਲਦਾ ਰਹਿੰਦਾ, ਗੱਡੀਆਂ ਚੱਲਣਗੀਆਂ ਤੇ ਫਿਰ ਤੁਹਾਨੂੰ ਪਤਾ ਹੁੰਦਾ ਹੀ ਰਹਿੰਦਾ, ਜਿਨ੍ਹਾਂ ਦੇ ਘਰੇ ਖੜੇ ਰਹਿੰਦੀਆਂ ਉਹਨਾਂ ਨੇ ਥੋੜਾ ਕੁਝ ਹੋਣਾ। ਚਾਲੇ ਪਾਤੇ ਆ ਬਾਈ ਜੀ, ਬਾਈ ਜੀ ਨਾਲ ਨੇ ਸਾਰੇ ਹਨਾ। ਤੇ ਇੱਧਰ ਚੈੱਕ ਕਰੋ ਫਲੈਗ ਸਾਡਾ ਝੂਲਦਾ ਏ ਫਲੈਗ ਇੰਡੀਅਨ ਦਾ, ਸਲੂਟ ਆ ਬਾਈ ਜੀ। ਤੇ ਜਾਮ ਇੱਥੇ ਮਿਲਦਾ ਹੀ ਮਿਲਦਾ ਵੀਰੇ। ਆਪਾਂ ਨਾ ਗੱਡੀ ਉੱਧਰਲੀ ਸਾਈਡ ਰੱਖਣੀ ਸੀ ਬਾਈ ਜੀ।
ਐ ਨੂੰ ਮੁੜਨੀ ਹੈ ਨਾ, ਕੋਈ ਨਹੀਂ, ਲੱਗ ਗਈ ਸਮਝ ਹੁਣ, ਹੁਣ ਲੱਗੀ ਆ।
ਹਾਂ ਹਾਂ, ਆਪਾਂ ਪਰੇ ਹੀ ਰੱਖਣੀ। ਲੱਗੀ ਤੁਹਾਨੂੰ ਸਮਝ? Very good. ਅੱਜ ਬਾਬੇ ਉਹ ਗਲਤ ਮੋੜ ਮੁੜ ਚੁੱਕੇ ਸਾਂ, ਚੱਲ ਕੋਈ ਗੱਲ ਨੀ। ਵਾਹ ਜੀ ਵਾਹ, ਕਿਆ ਬਾਤ ਆ। ਭਾਜੀ ਨੂੰ ਮੈਂ ਕਿਹਾ ਵੀ ਸੀ ਕਿ ਇੰਨੀਆਂ ਗੱਲਾਂ ਨਾ ਕਰਿਆ ਕਰੋ। ਚਲੋ ਹੁਣ ਜਾ ਤੇ ਉੱਧਰ ਹੀ ਰਿਹਾ, ਪਰ ਇੱਕ ਦੋ ਕਿਲੋਮੀਟਰ ਦਾ ਸਫ਼ਰ ਵੱਧ ਗਿਆ, ਕੋਈ ਚੱਕਰ ਨਹੀਂ ਹੈਗਾ, ਆਰਾਮ ਨਾਲ ਜਾਵਾਂਗੇ, ਕੋਈ ਕਾਹਲੀ ਨਹੀਂ ਹੈਗੀ, ਬਾਬਾ ਸੁੱਖ ਰੱਖੇ, ਠੀਕ ਹੈ ਨਾ। ਤੇ ਨਵਾਂ ਸਾਲ ਆ ਕੱਲ ਨੂੰ, ਸਭ ਨੂੰ ਚੜ੍ਹਦੀ ਕਲਾ ਚ ਰੱਖੇ ਰੱਬ, ਨਜ਼ਾਰੇ ਲਓ ਸਾਰੇ ਜਣੇ, ਕਿ ਨਹੀਂ?
ਮਿਲਦੇ ਆ ਆਪਾਂ।
ਗੱਡੀ ਨੂੰ ਭੁੱਖ ਲੱਗ ਗਈ ਹੈ ਹੁਣ, ਗੱਡੀ ਨੂੰ ਭੁੱਖ ਲੱਗ ਗਈ ਹੈ ਤੇ ਉਹਦੀ ਭੁੱਖ ਮਿਟਾਣੀ ਹੈ, ਕਿ ਨਹੀਂ ਵੀਰ?
ਹਾਂ ਹਾਂ ਬਈ, ਹਾਂ ਸਹੀ ਗੱਲ ਹੈ ਵੀਰੇ।
ਹਨਾ?
ਬਲੌਗ ਚ ਆਜੋ ਹੈ ਬਾਈ।
ਤੇ ਬਾਕੀ ਮਿਲਦੇ ਆ ਅੱਗੇ, ਸਾਰਾ ਸਿਸਟਮ ਦਿਖਾਉਂਦੇ ਆ ਕੀ ਬਣਦਾ ਕਿਵੇਂ ਨਹੀਂ, ਕਿ ਨਹੀਂ ਬਾਈ? ਠੀਕ ਠਾਕ ਦੇਖਦਾ ਵੀਡੀਓ ਕਿ ਨਹੀਂ?
ਹਾਂ ਵੀਰੇ, ਪੂਰੀਆਂ ਐਨ ਪੂਰੀ ਚੜਾਈ ਹੈ।
ਬਸ ਪੂਰੀਆਂ ਹੀ ਦੇਖਣੀਆਂ, ਅੱਧੀਆਂ ਨਹੀਂ ਦੇਖਣੀਆਂ। ਤੇ ਰੁਕੇ ਸੀ ਮਾੜਾ ਜਿਹਾ, ਨਮਕੀਨ ਜੀ ਲਈ ਆ, ਹਲੇ ਟਾਈਮ ਘੱਟ ਆ, ਬਾਅਦ ਚ ਬੈਠ ਕੇ ਰੋਟੀ ਖਾਵਾਂਗੇ। ਏ ਕਿਆ ਬਾਤ ਆ। ਤੇ ਬਾਈ ਜੀ ਹੁਣਾਂ ਨੇ ਹੈੱਲ ਲਈ ਸੀ ਮਾੜਾ ਜਿਹਾ, ਮੈਂ ਕਿਹਾ ਖਾ ਲਈਏ ਆ ਭੁਜੀਆ ਜੀ, ਖਾ ਲਈਏ ਮਾੜੀ ਜੀ।
ਲੈ ਵੀ ਰਾਮ ਰਾਮ ਹੈ।
ਬੇ ਲੁਧਿਆਣਾ ਐਂਟਰ ਕਰਕੇ ਤੇ ਜਾਮ ਸ਼ੁਰੂ, ਬਹੁਤ ਇੱਥੇ ਵੀ ਰਸ਼ ਹੁੰਦਾ ਬਈ ਯਾਰ, ਚਾਰੇ ਪਾਸੇ ਬਹੁਤ ਰਸ਼ ਹੈ ਇੱਥੇ। ਘੱਟੋ ਘੱਟ ਹਲੇ ਵੀ ਆਪਾਂ ਜਿੱਥੇ ਜਾਣਾ ਇੱਥੋਂ ਦੀ ਅਠਾਈ ਕਿਲੋਮੀਟਰ ਹੈਗਾ ਆ। ਤੇ ਵੀਰ ਜੀ ਹੋਣੀ ਬਾਈ ਥੱਕ ਤਾਂ ਨਹੀਂ ਗਏ ਚਲਾ ਚਲਾ ਗੱਡੀ?
ਨਹੀਂ ਨਹੀਂ ਵੀਰ ਜੀ।
ਠੀਕ ਹੈ, ਜੇ ਥੱਕ ਗਏ ਤਾਂ ਮਸਾਜ ਕਰਾ ਦਿੰਦੇ ਆ ਪਾਰਲਰ ਚੋਂ। ਤੇ ਪਹੁੰਚਣ ਵਾਲੇ ਆ ਬਾਬਿਓ। ਬਾਜੀ ਆ ਚੁੱਕੇ ਆ ਲੁਧਿਆਣਾ। ਲੁਧਿਆਣੇ ਦੀਆਂ ਮਾਰਕੀਟ, ਲੋਕਲ ਮਾਰਕੀਟਾਂ ਨੇ ਬਾਈ ਜੀ ਇਹ। ਕਿਆ ਬਾਤ ਹੈ, ਕਿਆ ਬਾਤ ਹੈ। ਮੌਸਮ ਬਹੁਤ ਘੈਂਟ ਹੋਇਆ ਪਿਆ, ਮਸਤੀ ਚੜ ਰਹੀ ਹੈ ਬਾਹਰ, ਪਰ ਠੰਡ ਬਹੁਤ ਆ ਬਾਈ। ਪੂਰਾ ਸ਼ੁਕਰ ਹੈ ਕੋਟ ਕੂਟ ਪਾਲਾ ਦੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਦਾਤਾ, ਸਰਬੱਤ ਦਾ ਭਲਾ ਕਰੀ, ਨਵਾਂ ਸਾਲ ਸਭ ਦਾ ਚੜ੍ਹਦੀ ਕਲਾ ਵਾਲਾ ਆਵੇ, ਆਵੇਗੀ, ਆ ਗਿਆ ਬਸ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ
ਲਵ you ਹੈ ਸਾਰਿਆਂ ਨੂੰ। Beautiful road, wow wow wow.
ਓਏ ਸਾਲੇ ਗੱਦੇ ਕਬਰੀ ਆ ਘੈਂਟ ਆ ਬਈ, ਐ ਬਿਲਡਿੰਗਾਂ ਲੱਗ ਰਹੀਆਂ ਜਿਵੇਂ ਦੁਬਈ ਦੀਆਂ, ਆ ਕੰਟੇਨਰ ਅਮਰੀਕਾ ਦੇ ਲੱਗ ਰਹੇ ਆ। ਤੇ ਲੋ ਬਾਬਿਓ, ਜਿਹੜਾ ਸਾਡਾ ਮੇਨ ਕਾਰਨ ਸੀ ਲੁਧਿਆਣੇ ਆਣੇ ਦਾ, ਆਪਾਂ ਲਿਆ ਫੋਨ ਬਾਈ ਕੋਲੋਂ। ਤੁਸੀਂ ਪਿੱਛੇ ਲੋਕੇਸ਼ਨ ਚੈੱਕ ਕਰ ਲਓ। ਮੈਂ ਕਹਿੰਦਾ ਬੈਸਟ ਡੀਲ ਦਿੱਤੀ ਆ ਮੁੰਡੇ ਨੇ,
ਡੀਲ ਵਧੀਆ ਮਿਲ ਗਈ ਤੇ ਗਿਫਟ।
ਗਿਫਟ ਤੇ ਉਦੋਂ ਸਵਾਦ ਲਿਆਤਾ ਬਾਈ। ਆ ਬਾਈ ਦੀ ਸ਼ੋਪ ਆ, ਐਡਰੈਸ ਵੀ ਤੁਹਾਨੂੰ ਦੱਸ ਦਾਂਗੇ, ਲਿਖਿਆ ਆਊਗਾ ਸਾਰਾ ਕੁਝ। ਤੇ ਬਾਈ ਜੇ ਆਪਣੇ ਫੋਲੋਅਰਾਂ ਨੂੰ ਵਧੀਆ ਨਾ ਨਾ ਤੁਸੀਂ ਡੀਲ ਦਿੱਤੀ, ਫਿਰ ਮੈਂ ਪੁੱਠੀ ਐਡ ਵੀ ਪਾ ਦੇਣੀ ਬਾਈ।
ਪਹਿਲਾਂ ਤੁਸੀਂ ਦੱਸੋ, ਤੁਹਾਡਾ ਫਾਇਦਾ ਹੋਇਆ?
ਵੀਹ ਪੰਦਰਾਂ ਹਜ਼ਾਰ ਦਾ ਤੇ ਆਰਾਮ ਨਾਲ ਤੁਸੀਂ ਕਰਤਾ ਫਾਇਦਾ, ਸਵਾਦ ਆ ਗਿਆ ਬਾਈ।
ਫਾਇਦਾ ਹੋ ਗਿਆ ਨਾ ਫਿਰ ਤੁਹਾਡੇ ਫੋਲੋਅਰਾਂ ਦਾ ਵੀ ਫਾਇਦਾ ਹੋਊਗਾ ਫਿਰ ਤੁਹਾਡਾ ਫਾਇਦਾ।
ਲਵ you ਬਾਈ, ਸੱਚੀ ਬਾਈ। ਤੁਸੀਂ ਸਮਝੋ ਬਾਈ, ਜੇ ਚੰਡੀਗੜ੍ਹ ਛੱਡ ਕੇ ਮੈਂ ਇੱਥੇ ਆਇਆ ਨਾ ਤੇ ਕੋਈ ਤਾਂ ਗੱਲ ਹੈ ਸੀ, ਹਨਾ। ਓਕੇ ਰਿਪੋਰਟ ਕੰਮ ਆ ਬਾਈ ਦਾ, ਆਹ ਸ਼ੋਪ ਆ ਤੇ ਦੇਖੋ ਸਾਰੇ ਭੈਣ ਭਰਾ ਆਪਣੇ ਆਂਦੇ ਆ ਇੱਥੇ। ਓਕੇ ਰਿਪੋਰਟ ਕੰਮ ਹੈ, ਆ ਲੋਕੇਸ਼ਨ ਆ, ਚੈੱਕ ਕਰ ਸਕਦੇ ਹੋ। ਮਜ਼ੇਦਾਰ ਡੀਲਾਂ ਜੇ ਚਾਹੀਦੀਆਂ ਨਾ ਤੁਹਾਨੂੰ, ਆ ਲੋਕੇਸ਼ਨ ਆ ਸਾਰੀ। ਇੱਧਰੋਂ ਵੀ ਆ ਸਕਦੇ ਹੋ, ਇੱਧਰੋਂ ਵੀ ਆ ਸਕਦੇ ਹੋ। ਇੱਧਰੋਂ ਨਹੀਂ ਆਣਾ, ਇੱਧਰੋਂ ਬੰਦ ਹੈ। ਚੈੱਕ ਕਰੋ ਮੀ ਮੋਬਾਈਲ ਵਾਲੇ, ਇੱਕੋ ਹੀ ਨਾਮ ਗੁੰਜਣਾ ਚਾਹੀਦਾ ਇੱਧਰ ਮੁੱਲਾਪੁਰ ਵਾਲੀ ਸਾਈਡ, ਮੀ ਮੋਬਾਈਲ। ਧੱਕ ਪਾ ਦਿਓ। ਤੇ ਆਪਣਾ ਭਰਾ, ਨਾਮ ਦੱਸ ਪਹਿਲੇ ਆਪਣਾ ਅਸਲੀ, ਅਸਲੀ ਨਾਮ।
ਹਾਂਜੀ। ਅਸੀਂ ਨਾ ਵੀਰੇ ਗੱਲ ਕਰੀਏ, ਤੁਹਾਡਾ ਫੋਨ ਆ ਰਿਹਾ।
ਆਇਆ ਆਇਆ ਕਿਊਟੀ ਭਾਈ, ਦੱਸ ਨਾਮ ਦੱਸ ਛੇਤੀ।
ਬੋਬੀ ਹੈ ਵੀਰੇ ਨਾਮ ਮੇਰਾ।
ਬੋਬੀ,
ਹਾਂਜੀ ਵੀਰੇ।
ਹਾਂਜੀ ਹਾਂਜੀ।
ਬੋਬੀ ਦਿਓਲ ਨਾ ਬਾਈ, ਮੁੰਡਾ ਬਹੁਤ ਘੈਂਟ ਆ, ਆਪਣਾ ਭਰਾ ਆ।
ਹਾਂਜੀ ਹਾਂਜੀ, ਬਸ ਠੀਕ ਹੈ ਵੀਰੇ, ਮੈਂ ਫੋਨ ਕਰਨ ਲੱਗਾ ਜੀ।
ਤੇ ਜਦੋਂ ਤੁਸੀਂ ਇੱਥੇ ਆਓਗੇ ਸ਼ੋਪ ਤੇ ਮੀ ਮੋਬਾਈਲ ਵਾਲੇ ਤੇ, ਭਾਈ ਜੀ ਉਹਨੇ ਪ੍ਰਧਾਨ ਜੀ ਤੁਹਾਨੂੰ ਇੱਥੇ ਮਿਲਨੇ ਆ, ਠੀਕ ਆ।
ਠੀਕ ਹੈ ਵੀਰੇ।
ਜੇ ਮੇਰਾ ਮੇਰਾ ਨਾਮ ਲੈ ਕੇ ਕੋਈ ਆਏਗਾ ਨਾ, ਡਿਸਕਾਊਂਟ ਕਰਦੀ ਨਹੀਂ।
ਕੋਈ ਚੱਕਰ ਨਹੀਂ ਵਧੀਆ, ਪੂਰਾ ਪੂਰਾ ਸਿਰਾ ਸਿਰਾ ਕਰਾ ਦਾਂਗੇ ਆਪਾਂ।
ਦੇਖ ਲੈ ਫਿਰ, ਦੇਖ ਲੈ ਫਿਰ, ਸਿਰਾ ਕਰਾਣਾ ਹੈ, ਕਹਿਣਾ ਨਹੀਂ ਕਿ ਨਹੀਂ ਬਾਈ।
ਕਰਾ ਦਾਂਗੇ, ਕਰਾ ਦਾਂਗੇ। ਹਾਂਜੀ ਹਾਂਜੀ ਬਾਈ ਨੂੰ ਪੁੱਛ ਲਓ, ਸਿਰਾ ਕਰ ਦਾਂਗੇ।
ਹਾਂ ਬਾਈ ਤਾਂ ਓਕੇ ਰਿਪੋਰਟ ਹੈ।
ਬਾਈ ਕਹਿੰਦਾ ਸਿਰਾ ਕਰਾ ਦੀ ਪੂਰੀ, ਬਾਈ ਨੇ ਐਸੀ ਕਰਾ ਦੀ ਪੂਰੀ ਹੋਰ।
ਹਾਂ ਬਸ ਠੀਕ ਹੈ, Okay okay. ਤੇ ਬਾਕੀ ਬਾਈ ਜੀ ਜਿਹੜਾ ਕੰਮ ਕਰਨਾ ਸੀ ਉਹ ਕਰ ਲਿਆ ਆ ਤੇ ਫੋਨ ਲੈ ਲਿਆ ਆ।
ਮੇਰੀ ਗੱਲ ਤੇ ਆਪਾਂ
ਸਾਰੇ ਜਣੇ ਫੋਨ ਦੀਆਂ ਮੁਬਾਰਕਾਂ ਦਿਓ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਦੇ ਦਾਂ, ਅਨਮੋਲ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, thank you.
ਬਹੁਤ ਸੋਹਣਾ ਫੋਨ ਆ, ਦੇਖੋ ਬਈ, ਸਤਾਰਾਂ ਪ੍ਰੋ ਲਿਆ ਆਪਾਂ।
ਹਾਂ ਸਤਾਰਾਂ ਪ੍ਰੋ ਨਹੀਂ ਹੈਗਾ ਬਾਈ ਜੀ ਇਹ, ਸਤਾਰਾਂ ਪ੍ਰੋ ਚ ਤਾਂ ਵੀਡੀਓ ਬਣ ਰਹੀ ਹੈ।
ਅੱਛਾ, ਪੰਦਰਾਂ ਪ੍ਰੋ ਆ ਬਈ। ਅੱਛਾ, ਸੌਰੀ ਬਾਈ।
ਬਾਕੀ ਚੱਲ ਪਿਆ ਹੁਣ ਘਰੇ ਨੂੰ। ਕਹਿੰਦੇ ਲੋ ਵੀ ਲੁਧਿਆਣੇ ਦੀ ਮਾਰਕੀਟ ਜਾ ਗਏ ਆ, ਓਕੇ ਰਿਪੋਰਟ ਕੰਮ ਆ।
ਇੱਥੇ ਕਿਤੇ ਉਹ ਵੀਰ ਜੀ,
ਆ ਚੁੱਕੇ ਆ ਭਾਈ ਜੀ ਹੋਣੀ। ਹਾਂ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਵਾਹ ਜੀ ਵਾਹ, ਕਿਆ ਬਹੁਤ ਸੋਹਣਾ ਮਾਹੌਲ ਆ ਯਾਰ ਇੱਥੇ ਤੇ, ਐ ਲੱਗ ਰਿਹਾ ਜਿਵੇਂ ਇੰਗਲੈਂਡ ਆ ਗਏ ਹੋਈਏ।
ਆਏ ਸੀਗੇ ਆਪਾਂ।
ਵੈਰੀ ਬਿਊਟੀਫੁਲ ਲੁਧਿਆਣਾ ਯਾ ਕਿਆ ਯਾਰ, ਵੈਰੀ ਬਿਊਟੀਫੁਲ, ਐ ਲੱਗ ਰਿਹਾ ਜਿਵੇਂ ਇੰਗਲੈਂਡ ਆ ਗਏ ਹੋਈਏ।
ਬਿਲਕੁਲ ਬਿਲਕੁਲ ਯਾ ਹਾਂਜੀ,
ਵਾਓ, ਚੰਦਰਮਾ is cat is like my share is very is weather waterful weather, good weather.
ਚੱਲ ਮੈਂ ਪੁੱਛਦਾ। okay Bhai, okay.
ਹੱਥ ਚੁੱਕੀ ਵੀ ਆ, ਬਾਥਰੂਮ ਕਰਨ ਵੀ ਮੈਕੜੀ ਜਾਂਦੇ ਆ, ਦੇਖ ਲਓ।
ਫੇਰ ਬਾਜੀ ਤੁਸੀਂ ਇਹੀ ਗੱਲਾਂ ਹੈ, ਫਿਰ ਉਹੀ ਗੱਲਾਂ ਯਾਰ।
ਫੇਰ ਉਹੀ ਗੱਲਾਂ ਯਾਰ ਭਾਜੀ ਯਾਰ, ਬਈ ਯਾਰ ਬਾਹਰ ਕਰ ਲਓ ਸੜਕ ਤੇ ਯਾਰ, ਬਾਈ ਯਾਰ ਸੜਕ ਤੇ ਕਰ ਲੈ ਯਾਰ, ਹੱਦ ਹੋ ਗਈ ਯਾਰ, ਹੱਦ ਯਾਰ ਤੁਸੀਂ ਯਾਰ
ਤੇ ਨਹੀਂ ਯਾਰ, ਇਹੀ ਕਰਦੇ ਯਾਰ, ਕਮਾਲ ਦੀ ਗੱਲ ਆ ਯਾਰ। ਐਂ ਦੱਸ ਕੀ ਹੁੰਦਾ ਦੱਸ। ਨਹੀਂ ਤੂੰ ਬਣਾ ਜਿਹੜੀ ਬਣਾਉਣੀ ਆ, ਨਹੀਂ ਤੂੰ ਬਣਾ ਵੀਡੀਓ, ਨਹੀਂ ਤੂੰ ਬਣਾ ਵੀਡੀਓ, ਨਹੀਂ ਤੂੰ ਬਣਾ ਵੀਡੀਓ ਜਿਹੜੀ ਬਣਾਉਣੀ ਆ।
ਨਹੀਂ ਬਣਾ ਦੂੰ। ਹਿੰਦੀ ਆਤੀ ਹੈ?
ਹਿੰਦੀ ਆਉਂਦੀ ਆ? ਹਿੰਦੀ ਆਉਂਦੀ? ਹਿੰਦੀ
ਹਿੰਦੀ ਪੰਜਾਬੀ ਬਈ ਸਮਝਦਾ ਤੁਹਾਨੂੰ ਇੱਕ ਮਿੰਟ ਚ। ਨਹੀਂ ਹੁਣ ਤੁਸੀਂ ਆਪਣੇ ਹੀ ਬੰਦੇ ਫੜਨ ਲੱਗ ਗਏ, ਕੀ ਗੱਲ ਏ?
ਦੇ ਦੇ। ਠੀਕ ਆ, ਐਸ ਚ ਲਾ ਕੇ ਕਿਤੇ ਰੱਬ ਤਾਂ ਲੱਗ ਗਏ ਹੈ?
ਐਸ ਐਚ ਹਾਂ ਕੀ ਐਸ ਐਚ ਓ ਲਾ ਕੇ ਰੱਬ ਤੇ ਲੱਗ ਗਿਆ?
ਕੀ ਗੱਲ, ਰੱਬ ਤਾਂ ਲੱਗ ਗਏ ਜਾ ਯਾਰ।
ਨਹੀਂ ਸਰ, ਮੈਂ ਤਾਂ ਆਪਣੀ ਡਿਊਟੀ ਕਰ ਰਹੀ ਹੂੰ ਨਾ। ਚਲੋ ਠੀਕ ਹੈ ਫਿਰ, ਹੁਣ ਚੱਕੋ ਆਪਣੀ ਚੁੱਲੀ ਬੁੱਲੀ, ਕੀ ਕਹਿੰਦਾ ਸੀ, ਚੁੱਲੀ ਬਸਤਰਾ ਚੱਕੋ, ਚੱਕੋ ਫਿਰ ਜੁੱਲੀ ਬਸਤਰਾ।
ਹਾਂ, ਜੁੱਲੀ ਬਿਸਤਰਾ ਚੱਕੋ ਫਿਰ, ਲਾਲਾ ਗੋਲ ਕਰ ਲਓ ਜੁੱਲੀ ਬਿਸਤਰਾ ਆਪਦਾ ਫਿਰ।
ਸਾਰੇ ਲੋ ਤੇ ਲੋ ਬਾਬੇ, ਲੁਧਿਆਣੇ ਆਪਣੇ ਅਰਸ਼ੀ ਭਾਈ ਕੋ ਮਿਲੇ ਸੀ। ਬਾਈ ਜੀ ਸਤਿ ਸ੍ਰੀ ਅਕਾਲ।
ਹਾਂ ਬਾਈ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਤੇ
ਬਾਈ ਨੇ ਜੋ ਡਿਸ਼ਾਂ ਖਵਾਈਆਂ ਨੇ ਨਾ, ਮੈਂ ਕਹਿੰਦਾ ਨਿਆਰਾ ਬੰਨਤਾ। ਲਵ you ਹੈ ਬਾਈ, ਸੱਚੀ।
ਲਵ you to ਯਾਰ, ਲਵ you to.
ਆ ਜੀ ਵਾਹ, ਕਿਆ ਮਾਹੌਲ ਚੱਲ, ਪੂਰਾ ਲੰਡਨ ਵਾਲੀ ਫੀਲਿੰਗ ਆ ਰਹੀ ਹੈ। ਲੋ ਬਾਈ, ਬਾਈ ਕੋਲ ਆਏ ਸੀ ਘੁੰਮਣ ਤੇ ਇੱਧਰ ਬਾਈ ਵੀ ਬੈਠੇ ਤੇ ਇੱਧਰ ਅਰਸ਼ੀ ਵੀਰ ਆਪਣਾ। ਹੁਣ ਚੱਲੇ ਆ ਬਾਈ ਦੀ ਫੈਕਟਰੀ ਵੱਲ, ਹਨਾ ਬਾਈ?
ਕੀ ਹਾਲ ਆ ਬਾਈ ਜੀ?
ਕਿੰਨੀ ਕੁ ਦੂਰ ਆ ਬਾਈ ਇੱਥੋਂ?
ਹਾਂਜੀ ਬਾਈ ਜੀ, ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ ਬਾਈ।
ਵਾਓ, ਬਿਊਟੀਫੁਲ, ਵਧੀਆ। ਚਲੋ ਇੱਧਰ ਘੈਂਟ ਆ ਪੂਰਾ ਐਨ ਓਕੇ।
ਘੈਂਟ ਮਾਹੌਲ ਆ।
ਅੱਗੇ ਦਿਖਾਉਂਦੇ ਆ ਤੁਹਾਨੂੰ ਕੀ ਬਣਦਾ। ਆ ਕੇ ਗੱਡੀ, ਮੈਂ ਕਹਿੰਦਾ ਹੁਣ ਅੰਦਰ ਚੱਲੇ ਆ, ਬਾਈ ਉਹਨਾਂ ਦੀ ਫੈਕਟਰੀ ਆ, ਓਕੇ ਰਿਪੋਰਟ। ਵਾਹ ਵਾਹ ਯਾਰ ਭਾਜੀ, ਨਿਆਰੇ ਬੰਨੇ ਪਏ ਆ। ਓਏ ਹੋਏ ਹੋਏ ਹੋਏ, ਸਾਹਿਬ ਜੀ ਬੈਠੇ ਆ। ਨਾ ਨਾ, ਬਹੁਤ ਸੋਹਣਾ ਬਾਈ, ਘੈਂਟ। ਇੱਧਰ ਕੰਮ ਚੱਲ ਰਿਹਾ ਪੂਰਾ ਓਕੇ ਰਿਪੋਰਟ ਆ। ਮੈਂ ਆ ਰਿਹਾ ਕਿ ਨਹੀਂ?
ਬੈਠੋ ਬੈਠੋ ਡਾਰਲਿੰਗ,
ਵਾਹ ਜੀ ਵਾਹ, ਕੀ ਬਾਤ, ਵਾਹ ਯਾਰ। ਬਾਈ ਨੇ ਸਾਨੂੰ ਵੀ ਬਾਊ ਬਣਾਤਾ।
ਪਾਣੀ ਲੈ ਕੇ ਆ, ਪਾਣੀ ਗਰਮ।
ਇੱਧਰ ਲੈ ਆ ਵੀਰ ਪਾਣੀ। ਹੈ ਉਸਤਾਦ ਜੀ, ਠੀਕ ਠਾਕ?
ਠੀਕ ਹੈ ਭਾਈ।
ਇਹ ਸਾਡੇ ਬਾਦਰ ਜੀ ਹੈ, ਰਾਮ ਬਾਦਰ, ਸਾਡਾ ਖਾਸ ਬਾਦਰ,
ਚੱਲ ਠੀਕ ਹੀ ਚਾਹੀਦਾ। ਨਾ ਨਾ, ਘੈਂਟ ਬੰਦੇ ਬਾਈ ਦੇ ਸਾਰੇ ਬਾਈ, ਸਟਾਫ ਵੀ ਘੈਂਟ ਤੇ ਬਾਈ ਤੇ ਖੁਦ ਘੈਂਟ ਹੈ ਹੀ ਆ। ਬਹੁਤ ਚੰਗਾ ਲੱਗਿਆ ਬਾਈ ਨੂੰ ਮਿਲ ਕੇ।
ਭਰਾਵਾਂ ਦੇ ਨਾਲ ਹੀ ਆ ਸਾਰਾ ਕੁਝ।
ਇਹ ਤਾਂ ਹੈ ਬਾਈ। ਤੇ ਲੋ ਬਾਬਿਓ, ਹੁਣ ਕੰਮ ਆਪਣਾ ਲੁਧਿਆਣੇ ਦਾ ਖਤਮ ਹੋ ਗਿਆ, ਜੋ ਵੀ ਹੈ ਸੀ ਸਾਰਾ, ਹਨਾ। ਤੇ ਇੱਧਰ ਬਾਈ ਹੋਣੀ ਕਿ ਨਹੀਂ?
ਹਾਂਜੀ ਬਾਈ, ਹਾਂਜੀ।
ਤੇ ਹੁਣ ਜਾ ਰਹੇ ਆ ਵਾਪਸੀ। ਇੱਕ ਗੱਲ ਆ, ਝੋਟਾ ਡਰਾਈਵਰ ਪੂਰਾ ਘੈਂਟ ਆਪਣਾ ਭਰਾ ਪੂਰੀ, ਮੈਂ ਕਹਿੰਦਾ ਅੱਖ ਨਹੀਂ ਲਾਂਦਾ ਕਿਧਰੇ ਵੀ, ਇਮਾਨਦਾਰੀ ਨਾਲ ਕਰਦਾ ਡਿਊਟੀ ਵੀ ਤੇ ਡਰਾਈਵਰੀ ਵੀ, ਕੋਈ ਵੀ ਚੀਜ਼ ਕਹਿ ਦੋ ਕਿ ਨਹੀਂ ਵੀਰ ਜੀ?
ਯਾ ਬ్రో।
ਤੇ ਮੈਂ ਤਾਂ ਕਿਹਾ ਵੀਰ ਨੂੰ, ਮੈਂ ਕਿਹਾ ਦੋ ਘੰਟੇ ਤੂੰ ਸੋ ਜਾ, ਮੈਂ ਚਲਾ ਲੈਂਦਾ, ਪਰ ਕਹਿੰਦਾ ਨਹੀਂ ਬ్రో, ਰਾਣੀ ਸੁੰਦਰਾ ਨਹੀਂ ਕਹਿੰਦਾ ਕਿਸੇ ਨੂੰ ਦਿੰਦਾ ਮੈਂ ਚਲਾਉਣ ਨੂੰ।
ਨਹੀਂ ਨਹੀਂ, ਹੈ ਨਾ ਕਹੇ।
ਨਾ ਨਾ, ਭਰਾ ਆਪਣਾ ਯਾਰ ਘੈਂਟ ਹੈ। ਦਿਨ ਢਲ ਰਹਾ ਹੈ, ਦਿਨ ਢਲਦੇ ਨੂੰ ਪਿੰਡ ਹੋਵਾਂ ਹੈ।
ਹੁਣ ਕਰਦੇ ਆ ਨੇੜੇ ਜਾ ਕੇ, ਨੇੜੇ ਕਰਦੇ ਆ ਜਾ ਕੇ ਚੰਡੀਗੜ੍ਹ ਦੇ।
ਹਾਂ, ਚੰਡੀਗੜ੍ਹ ਦੇ ਨੇੜੇ ਜਾ ਕੇ ਕਰਨੇ ਆ। ਦਿਲ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਲੁਧਿਆਣੇ ਨੂੰ ਕੰਮ ਤੇ ਮੈਂ ਆਵਾਂ। ਦਿਲਾਂ ਦੀਆਂ ਦਿਲਾਂ ਦੀਆਂ ਹੈਂ।
ਪਿਆਰ ਨਾ ਕੀਆ ਤੋ ਕਿਆ ਕੀਆ, ਲੈ ਬੇਟਾ, ਲੈ ਬੇਟਾ,
ਇਹਦੀ ਬਾਈ, ਇਹ ਬੇਟਾ, ਇਹਦੀ ਇਹਦੀ ਗੱਡੀ ਚਲਾਉਂਦੇ ਚਲਾਉਂਦੇ ਅੱਖ ਲੱਗ ਗਈ ਸੀ ਯਾਰ।
ਲੈ ਬੇਟਾ, ਪਿਆਰ ਨਾ ਕੀਆ ਤੋ ਕਿਆ ਕੀਆ।
ਮੇਰੀ ਗੱਡੀ, ਮੈਂ ਉਦਾਂ ਸੋ ਗਿਆ ਸੀ, ਇਹ ਨਾਲ ਵੈਸੇ ਸੋ ਗਿਆ।
ਹਾਏ ਹਾਏ ਵਧੀਆ।
ਦਿਲਾਂ ਦੀਆਂ। ਬਸ ਪਹੁੰਚ ਗਏ ਬਾਈ ਜੀ, ਖਰੜ ਪਹੁੰਚ ਗਏ ਆ। ਬਾਬਾ ਸੁੱਖ ਰੱਖੇ ਨਾ। ਤੇ ਤੁਹਾਨੂੰ ਪਤਾ ਨੀਂਦਰਾਂ ਨੂੰਦਰਾਂ ਆ ਜਾਂਦੀਆਂ ਮਾੜੀਆਂ ਮੋਟੀਆਂ, ਠੀਕ ਹੈ ਨਾ?
ਤੇ ਫਿਰ ਤਾਂ ਆ ਜਾਂਦੀਆਂ ਹੁੰਦੀਆਂ ਤੇ ਅੱਖਾਂ ਵੀ ਫਿਰ ਲੱਗਦਾ ਨਾ ਫਿਰ।
ਹਾਂ ਹਾਂ, ਇਹ ਵੀ ਤੇ ਹੁੰਦਾ ਪਿਆ ਸੀਗਾ ਨਾ, ਐਂਬੂਲੈਂਸ ਦੀ ਨੀ ਸਾਈਡ ਰੋਕਦਾ।
ਨਰੇਸ਼ ਖਰੜ ਵਾਲੇ, ਨਰੇਸ਼ ਖਰੜ ਵਾਲੇ ਦੇ ਐਮਐਲਏ ਦੇ।
ਹਾਂ, ਨੇਹਰ ਵਾਲਾ ਤੁਹਾਡਾ, ਮੈਂ ਆਪਣਾ ਨੇਚਰ ਨਾਲ ਆ। ਪਿਆਸ ਲੱਗੀ, ਸਟੋਰ ਚ ਆਏ ਆ ਕੁਛ ਲੈਣ।
ਸਤਿ ਸ੍ਰੀ ਅਕਾਲ ਜੀ।
ਹੋਏ ਹੋਏ, ਵੈਰੀ ਗੁੱਡ। ਸਟੋਰ ਚ ਕੁਛ ਖਾਣ ਪੀਣ ਨੂੰ।
ਮੈਨੂੰ ਨਾ ਸਟੋਰ ਤੇ ਆਇਆ ਥੋੜੀ
ਇੱਕ ਪਾਣੀ ਦੀ ਬੋਤਲ ਲੈ ਲੈ,
ਲੱਭ ਰਿਹਾ ਮੈਂ, ਹਿੱਲ ਲੱਭ ਰਿਹਾ, ਪਾਣੀ ਲੱਭ ਰਿਹਾ।
ਹੈਲ ਇੱਥੇ ਹੀ ਪਈ ਹੋਣੀ ਆ।
ਹੈ ਕਿੱਥੇ ਹੱਲ?
ਤੇ ਹਾਂਜੀ ਗਾਇਸ, ਜਿੱਦਾਂ ਹਨਾ ਕੱਲ ਨੂੰ ਹੈਪੀ ਨਿਊ ਇਅਰ ਆ, ਨਵੇਂ ਸਾਲ ਦੀਆਂ ਮੇਰੇ ਵੱਲੋਂ ਪਹਿਲਾਂ ਹੀ ਮੁਬਾਰਕਾਂ ਚੱਕੋ। ਤੇ ਟਾਈਮ ਹੋ ਗਿਆ ਗਿਆਰਾਂ ਦਾ, ਗਿਆਰਾਂ ਕੁਛ ਹੋ ਗਏ ਆ। ਹੁਣ ਚੱਲੇ ਆ ਦਰਬਾਰ ਸਾਹਿਬ ਮੱਥਾ ਟੇਕਣ ਗੁਰੂ ਘਰ ਹਨਾ, ਤੇ ਭਰਾ ਨਾਲ ਆਪਣੇ, ਤੇ ਵਾਹਿਗੁਰੂ ਦਾ ਸ਼ੁਰੂਆਤ ਕਰਾਂਗੇ ਨਵੇਂ ਸਾਲ ਦੀ ਗੁਰੂ ਘਰ ਤੋਂ।
ਹੂੰ, ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਠੀਕ ਹੈ ਵੀਰੇ? ਵਾਹਿਗੁਰੂ ਮਿਹਰ ਕਰੇ ਬਾਈ ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰੱਖੇ, ਜੋ ਜੋ ਤੁਹਾਡੀ ਵਿਸ਼ ਨੇ ਸਾਰੀ ਪੂਰੀਆਂ ਹੋਣ, ਮਾਂ ਪਿਓ ਦੀ ਲੰਬੀ ਉਮਰ ਕਰੇ ਸਭ ਦੀ, ਚੜ੍ਹਦੀ ਕਲਾ 'ਚ ਰਹੋ ਆਲਵੇਸ। ਤੇ ਲੋ ਬਾਬੇ ਪਹੁੰਚ ਚੁੱਕੇ ਆ ਦਰਬਾਰ ਸਾਹਿਬ। ਹੈਪੀ ਨਿਊ ਇਅਰ ਆ ਬਾਈ ਸਾਰਿਆਂ ਨਵੇਂ ਸਾਲ ਦੀਆਂ ਮੁਬਾਰਕਾਂ। ਆਪਣੇ ਦਿਨ ਦੀ ਸ਼ੁਰੂਆਤ ਬਾਈ ਦਰਬਾਰ ਸਾਹਿਬ ਤੋਂ ਕਰੋ ਕਿ ਨਹੀਂ ਬਾਈ?
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਬਹੁਤ
ਨਹੀਂ ਲੱਗੇਗਾ ਗੁਰੂ। ਤੇਰਾਂ ਮਾਰਚ ਦੀ ਰਾਤ, ਕਿਉਂਕਿ ਇੱਕ ਚੇਤ ਨਵਾਂ ਸਾਲ।
ਬਹੁਤ ਬਹੁਤ ਧੰਨਵਾਦ ਯਾਰ ਬਾਈ, ਬਾਕੀ ਸਾਰੀ ਸੰਗਤ ਦਰਬਾਰ ਸਾਹਿਬ ਆ ਬਾਈ, ਵਾਹਿਗੁਰੂ ਮਿਹਰ ਕਰੇ ਵੀਰ। ਸਾਰੇ ਜਣੇ ਜ਼ਰੂਰ ਦੇਖਿਓ, ਠੀਕ ਹੈ? ਤੁਸੀਂ ਤਾਂ ਚੱਲ ਦੇਖਣਾ ਹੀ ਹੈ। ਠੀਕ ਠੀਕ।